ਮਰਡਰ ਦਾ ਇਹਦਾ ਰੀਜ਼ਨ ਇਹਦੀ ਮਦਰ ਸੀਗੀ। ਮਦਰ ਦਾ ਰਿਲੇਸ਼ਨ ਸੀਗਾ ਆਪਣਾ ਸਤਿਗੁਰ ਸਿੰਘ ਆ ਮੁੰਡਾ, ਉਹਦੇ ਨਾਲ ਰਿਲੇਸ਼ਨ ਸੀਗਾ। ਲੜਕੀ ਸੀਗੀ, ਉਹਨੂੰ ਇਹਨਾਂ ਦਾ ਪਤਾ ਲੱਗ ਗਿਆ ਸੀਗਾ, ਉਹ ਇਤਰਾਜ਼ ਕਰਦੀ ਸੀਗੀ ਇਹਨਾਂ ਨੂੰ।
ਤੇ ਇਸ਼ਕ 'ਚ ਅੰਨ੍ਹੀ ਇੱਕ ਮਾਂ ਨੇ ਆਪਣੀ ਹੀ ਮੁਟਿਆਰ ਧੀ ਦਾ ਕਤਲ ਕਰਵਾ ਦਿੱਤਾ। ਆਸ਼ਿਕ ਨੇ ਘਰ ਆ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਹੁਣ ਦੋਵੇਂ ਪਛਤਾ ਰਹੇ ਨੇ, ਕਿਉਂਕਿ ਦੋਵੇਂ ਪੁਲਿਸ ਦੀ ਗ੍ਰਿਫਤ 'ਚ ਨੇ। ਜੀ ਹਾਂ, 25 ਸਾਲ ਆਪਣੀ ਮੁਟਿਆਰ ਧੀ ਦਾ ਆਸ਼ਿਕ ਦੇ ਨਾਲ ਮਿਲ ਕੇ ਇੱਕ ਮਾਂ ਨੇ ਕਤਲ ਕਰਵਾ ਦਿੱਤਾ। ਇਹ ਪੂਰਾ ਮਾਮਲਾ ਜਦੋਂ ਸਾਹਮਣੇ ਆਇਆ ਤਾਂ ਹਰ ਇੱਕ ਦੇ ਲੂੰ ਕੰਡੇ ਖੜੇ ਹੋ ਗਏ। ਤਾਂ ਨਾਭਾ ਦੀ ਵਿਕਾਸ ਕਲੋਨੀ ਵਿੱਚ ਬੀਤੇ ਦਿਨੀ ਉਸ ਸਮੇਂ ਸਨਸਨੀ ਫੈਲ ਗਈ, ਜਦੋਂ 5 ਦਸੰਬਰ ਦੀ ਰਾਤ ਨੂੰ ਅਨੂ ਨਾਮ ਦੀ 25 ਸਾਲਾ ਕੁੜੀ ਦਾ ਘਰ ਵਿੱਚ ਹੀ ਕਤਲ ਕਰ ਦਿੱਤਾ ਗਿਆ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈਣ ਲਈ ਘਰ ਦਾ ਗੇਟ ਤੋੜਿਆ ਗਿਆ ਅਤੇ ਪੁਲਿਸ ਵੀ ਇਹ ਕਤਲ ਦੀ ਪਹੇਲੀ ਨੂੰ ਸੁਲਝਾਉਣ ਵਿੱਚ ਲੱਗ ਗਈ ਤੇ ਹੁਣ ਕਰੀਬ 5 ਦਿਨ ਬਾਅਦ ਇਸ ਪੂਰੇ ਕਤਲ ਦੀ ਗੁੱਥੀ ਦਾ ਪਰਦਾਫਾਸ਼ ਹੋਇਆ ਹੈ। ਦਰਅਸਲ ਇਹ ਕਤਲ ਅਨੂ ਦੀ ਮਾਂ ਅਰੁਣਾ ਦੇਵੀ ਨੇ ਇਸ ਲਈ ਕਰਵਾਇਆ ਕਿਉਂਕਿ ਉਸ ਦੀ ਲੜਕੀ ਅਨੂ ਨੂੰ ਆਪਣੀ ਮਾਤਾ ਦੇ ਪ੍ਰੇਮ ਸੰਬੰਧਾਂ ਦਾ ਪਤਾ ਲੱਗ ਗਿਆ ਸੀ ਅਤੇ ਉਹ ਉਸ ਨੂੰ ਅਜਿਹਾ ਕਰਨ ਤੋਂ ਰੋਕਦੀ ਸੀ ਤਾਂ ਅਕਸਰ ਘਰ ਵਿੱਚ ਲੜਾਈ ਝਗੜਾ ਰਹਿੰਦਾ ਸੀ, ਜਿਸ ਤੋਂ ਬਾਅਦ ਇਸ ਲੜਕੀ ਦੀ ਮਾਂ ਨੇ ਇੱਕ ਪਲਾਨ ਬਣਾਇਆ ਅਤੇ ਆਪਣੇ ਪ੍ਰੇਮੀ ਨੂੰ ਘਰ ਬੁਲਾ ਕੇ ਉਸ ਦਾ ਕਤਲ ਕਰਵਾ ਦਿੱਤਾ।
ਮਰਡਰ ਦਾ ਇਹਦਾ ਰੀਜ਼ਨ ਇਹਦੀ ਮਦਰ ਸੀਗੀ। ਮਦਰ ਦਾ ਰਿਲੇਸ਼ਨ ਸੀਗਾ ਆਪਣਾ ਸਤਿਗੁਰ ਸਿੰਘ ਆ ਮੁੰਡਾ, ਉਹਦੇ ਨਾਲ ਰਿਲੇਸ਼ਨ ਸੀਗਾ। 30 ਸਾਲ ਦੀ ਉਮਰ ਆ। ਲੜਕੀ ਸੀਗੀ, ਉਹਨੂੰ ਇਹਨਾਂ ਦਾ ਪਤਾ ਲੱਗ ਗਿਆ ਸੀਗਾ, ਉਹ ਇਤਰਾਜ਼ ਕਰਦੀ ਸੀਗੀ, ਇਹਨਾਂ ਨੂੰ ਮਿਲਣ ਤੋਂ ਰੋਕਦੀ ਸੀਗੀ ਤੇ ਇਸ ਗੱਲ ਨੂੰ ਲੈ ਕੇ ਇਹਦੀ ਮਦਰ ਨੇ ਪਲੈਨਿੰਗ ਕੀਤੀ ਸੀ ਵੀ ਆਪਾਂ ਇਹਨੂੰ ਰਸਤੇ ਤੋਂ ਹਟਾ ਦਈਏ ਤੇ ਆਪਾਂ ਜਿਹੜਾ ਘਰ ਆ ਮੁੜ ਕੇ ਆਪਣਾ ਹੋ ਜਾਊਗਾ, ਆਪਾਂ ਇੱਥੋਂ ਵੇਚ ਕੇ ਕਿਤੇ ਹੋਰ ਚਲੇ ਜਾਵਾਂਗੇ। ਇਹ ਮਰਡਰ ਦੀ ਪਲੈਨਿੰਗ ਇਹਨਾਂ ਦੀ ਇੱਕ ਹਫ਼ਤੇ ਤੋਂ ਚੱਲ ਰਹੀ ਸੀਗੀ। ਇਹ ਮਰਡਰ ਜਿਹੜਾ ਸੀਗਾ ਸਤਿਗੁਰ ਤੇ ਉਹਦਾ ਦੋਸਤ ਆ ਜਿਹੜਾ ਗੁਰਸ਼ਰਨ ਉਰਫ ਬਿੱਲਾ, ਇਹਨਾਂ ਨੇ ਤਿੰਨਾਂ ਨੇ ਰਲ ਕੇ ਬਣਾਇਆ ਸੀਗਾ। ਜਿਹੜਾ ਬਿੱਲਾ ਸੀਗਾ ਉਹ ਇਹਨੂੰ ਇਹਦੇ ਘਰੇ ਛੱਡ ਕੇ ਗਿਆ ਸੀਗਾ ਤੇ ਉਦੋਂ ਮਰਡਰ ਕਰਨ ਤੋਂ ਬਾਅਦ ਲੈ ਕੇ ਗਿਆ ਸੀਗਾ ਤੇ ਜਿਹੜਾ ਸਤਿਗੁਰ ਆ ਉਹਨੇ ਮਰਡਰ ਕੀਤਾ ਸੀਗਾ। ਇਹਦੀ ਮਦਰ ਮਰਡਰ ਹੋਣ ਤੋਂ ਪਹਿਲਾਂ ਘਰੋਂ ਚਲੀ ਗਈ ਸੀਗੀ ਤੇ ਉਦੋਂ ਬਾਅਦ ਨੈਕਸਟ ਡੇ ਇਹ ਘਰੇ ਆਈ।
ਕਿੱਥੇ ਚਲੀ ਗਈ ਸੀ?
ਇਹ ਆਪਣੀ ਇਹਦੀ ਬੇਟੀ ਰਹਿੰਦੀ ਆ ਲਾਹੌਰ ਆ, ਉਹਦੇ ਕੋਲ ਚੱਲ ਗਈ ਸੀ।
ਤੇ ਇਹਨਾਂ ਦਾ ਕੀ ਰੋਲ ਕੀ ਰਿਹਾ, ਕਿਵੇਂ ਕਤਲ ਕੀਤਾ?
ਇਹ ਜਿਹੜਾ ਮੁੰਡਾ ਜੀ, ਇਹਨੇ ਪਹਿਲਾਂ ਇਹਦੀ ਮਦਰ ਘਰੇ ਸੀਗੀ ਤੇ ਮੁੜ ਕੇ ਇਹ ਮੁੰਡਾ ਘਰੇ ਚਲਿਆ ਗਿਆ। ਇਹ 6 ਕੁ ਵਜੇ ਦੀ ਤਕਰੀਬਨ ਗੱਲ ਆ, 6 ਕੁ ਵਜੇ ਮੁੰਡਾ ਘਰੇ ਗਿਆ ਤੇ ਇਹਦੀ ਮਦਰ ਉਹਨੂੰ ਅੰਦਰ ਛੱਡ ਕੇ ਲੋਕ ਲਾ ਕੇ ਘਰੋਂ ਚਲੀ ਗਈ। ਉਹ ਜਿਹੜਾ ਜਿੰਦਾ ਸੀਗਾ, ਉਹਦੀਆਂ ਚਾਬੀਆਂ ਇੱਕ ਇਹਦੀ ਬੇਟੀ ਕੋਲ ਹੁੰਦੀ ਸੀ, ਇੱਕ ਇਹਦੀ ਮਦਰ ਕੋਲ ਹੁੰਦੀ ਸੀਗੀ। ਤੇ ਜਦੋਂ ਇਹਦੀ ਲੜਕੀ ਘਰੇ ਆਈ ਆ ਤਾਂ ਪਹਿਲਾਂ ਫਸਟ ਉਹਨੇ ਉਹਦੇ ਜਿਹੜਾ ਆਪਣਾ ਸੋਟਾ ਹੁੰਦਾ ਉਹਦੇ ਨਾਲ ਉਹਦੇ ਸਿਰ 'ਚ ਵਾਰ ਕੀਤਾ। ਦੋ ਤਿੰਨ ਸਿਰ 'ਚ ਵਾਰ ਕਰਨ ਤੋਂ ਬਾਅਦ ਉਹ ਥੱਲੇ ਡਿੱਗੀ, ਫਿਰ ਉਹਨੂੰ ਥੱਲੇ ਦੂਜੇ ਕਮਰੇ 'ਚ ਲੈ ਗਿਆ। ਉਸ ਤੋਂ ਬਾਅਦ ਜਾ ਕੇ ਕਮਰੇ ਦੇ ਵਿੱਚ ਖੱਪਰਾ ਹੁੰਦਾ ਜਿਹੜਾ ਆਪਣਾ ਇੰਨੇ ਸਾਈਜ਼ ਦਾ, ਉਹਦੇ ਨਾਲ ਇਹਦੇ ਸਾਰੇ ਮੂੰਹ ਦੇ ਉੱਪਰ ਉਹਨੇ ਵਾਰ ਕੀਤਾ, ਉਹਦੇ ਨਾਲ ਇਹਨੂੰ ਮਾਰਿਆ।
ਕਿੱਥੇ ਕਿੱਥੇ ਸੱਟਾਂ ਨੇ?
ਇਹਦੇ ਫੇਸ ਦੇ ਉੱਪਰ, ਇਹ ਫੇਸ ਤੋਂ ਲੈ ਕੇ ਤੇ ਗਰਦਨ ਦੇ ਉੱਤੇ ਸੱਟਾਂ ਨੇ ਤੇ ਪਿੱਛੇ ਸਿਰ ਦੇ ਉੱਤੇ ਆ ਜਿੱਥੇ ਇਹਨੇ ਬਿੰਡਾ ਮਾਰਿਆ।
ਲੜਕੀ ਦਾ ਨਾਮ ਕੀ ਹੈ ਤੇ ਕਿੰਨੀ ਕੁ ਉਮਰ ਸੀ ਉਹਦੀ?
ਇਹ ਪਹਿਲੀ
ਲੜਕੀ ਦਾ ਨਾਮ ਅਨੂ ਸੀਗਾ ਤੇ ਉਹਦੀ ਉਮਰ 26-27 ਸਾਲ।
ਮਾਰਿਆ ਕਿ ਮਤਲਬ ਇਹ ਪਹਿਲੀ ਅੰਦਰ ਸੀ?
ਇਹ ਪਹਿਲਾਂ ਹੀ ਅੰਦਰ ਸੀਗਾ। ਇਹ ਲੁੱਕ ਕੇ ਬੈਠਾ ਸੀਗਾ ਕੰਧ ਦੀ ਸਾਈਡ ਤੇ, ਤੇ ਜਦੋਂ ਲੜਕੀ ਆਈ ਆ ਤਾਂ ਇਹਨੇ ਪਹਿਲਾਂ ਉਹਦੀ ਅੱਖਾਂ 'ਚ ਮਿਰਚਾਂ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਦੋਂ ਬਾਅਦ ਜਿਹੜਾ ਸੋਟਾ ਹੁੰਦਾ ਆਪਣਾ, ਉਹਦੇ ਨਾਲ ਇਹਨੇ ਉਹਦੇ ਸਿਰ 'ਚ ਵਾਰ ਕੀਤੇ ਤੇ ਫਿਰ ਉਦੋਂ ਬਾਅਦ ਜਿਹੜਾ ਖਪਰਾ ਹੁੰਦਾ ਲੋਹੇ ਦਾ, ਉਹਦੇ ਨਾਲ ਇਹਦੇ ਮੂੰਹ 'ਤੇ ਸਾਰੇ ਵਾਰ ਕੀਤਾ ਤੇ ਗਰਦਨ 'ਤੇ ਸੱਟਾਂ ਮਾਰੀਆਂ।
ਅੱਖਾਂ 'ਚ ਮਿਰਚਾਂ ਪਾਤੀ ਵੀ ਮੈਂ ਤਾਂ ਹੀ ਜਿਹੜੀ ਹੋਈ।
ਹਾਂਜੀ ਹਾਂ, ਅੱਖਾਂ ਦੇ ਵਿੱਚ ਇਹਨੇ ਪਾਈਆਂ ਸੀ।
ਪੁਲਿਸ ਨੂੰ ਕਿੰਨੀ ਕੁ ਕੜੀ ਮੁਸ਼ੱਕਤ ਕਰਨੀ ਪਈ ਇਹ ਕਰਨ ਤੇ?
ਪੁਲਿਸ ਨੂੰ ਦੇਖੋ ਜੀ, ਹਰੇਕ ਜਿਹੜਾ ਵੀ ਕ੍ਰਾਈਮ ਹੁੰਦਾ ਪੁਲਿਸ ਦਾ ਬੜਾ ਐਫਰਟ ਲੱਗਦਾ ਉਹਨੂੰ ਟਰੇਸ ਕਰਨ ਦੇ ਲਈ। ਸਾਰੀ ਇਹ ਲੇਟ ਨਾਈਟ ਦਾ ਇੰਸੀਡੈਂਟ ਸੀਗਾ, ਗੁਆਂਢੀਆਂ ਤੋਂ ਸਾਨੂੰ ਪਤਾ ਲੱਗਿਆ ਵੀ 10 ਕੁ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਉਦੋਂ ਤੋਂ ਲੈ ਕੇ ਅਸੀਂ ਦਿਨ ਰਾਤ ਕਰਕੇ ਤੇ 36-36 ਘੰਟੇ ਲਾ ਕੇ ਅਸੀਂ ਇਹਨਾਂ ਨੂੰ ਟਰੇਸ ਕੀਤਾ ਤੇ ਇਹਦਾ ਰਿਲੇਸ਼ਨ ਸੀਗਾ, CDR ਵਗੈਰਾ ਪਾਈ ਆ, ਉਦੋਂ ਲੈ ਕੇ ਅਸੀਂ ਲਿੰਕ ਐਵੀਡੈਂਸ ਕਲੈਕਟ ਕਰਕੇ ਉਦੋਂ ਬਾਅਦ ਫਿਰ ਇਹਨੂੰ ਬੜੀ ਮੁਸ਼ੱਕਤ ਦੇ ਨਾਲ ਟਰੇਸ ਕੀਤਾ।
ਲੜਕੀ ਦੀ ਮਾਂ ਦੀ ਉਮਰ ਕਿੰਨੀ ਹੈ, ਜਿਹੜੇ ਆਰੋਪੀ ਨੇ ਉਹਨਾਂ ਦੀ ਕਿੰਨੀ?
ਜਿਹੜੀ ਲੜਕੀ ਦੀ ਮਦਰ ਆ ਜੀ, ਉਹਦੀ ਉਮਰ ਤਕਰੀਬਨ 62 ਸਾਲ ਦੀ ਉਮਰ ਆ, ਜਿਹੜਾ ਲੜਕਾ ਉਹਦੀ ਤਕਰੀਬਨ 30 ਸਾਲ ਦੀ ਉਮਰ ਆ ਤੇ ਲੜਕੀ ਆ ਜਿਹੜੀ ਉਹ 26 ਸਾਲ ਦੀ ਆ।
ਰਿਲੇਸ਼ਨ ਕਿੰਨੇ ਕੁ ਟਾਈਮ ਤੋਂ ਸੀਗਾ ਜੀ?
ਇਹ ਰਿਲੇਸ਼ਨ ਇਹਦਾ ਜੀ 1 ਸਾਲ ਤੋਂ ਸੀਗਾ। ਇਹ ਈ ਰਿਕਸ਼ਾ ਚਲਾਉਂਦਾ ਲੜਕਾ ਤੇ ਉੱਥੋਂ ਇਹਦੇ ਕੰਟੈਕਟ 'ਚ ਆਇਆ, ਇਹਨੂੰ ਪਹਿਲਾਂ ਲੈ ਜਾਂਦਾ ਹੁੰਦਾ ਸੀਗਾ ਤੇ ਛੱਡ ਆਉਂਦਾ ਹੁੰਦਾ ਸੀਗਾ। ਇਹਦੀ ਲੜਕੀ, ਇਹਦੀ ਮਦਰ ਆ ਜਿਹੜੀ, ਉਹ ਇੱਥੇ ਦੁਕਾਨ 'ਤੇ ਕੰਮ ਕਰਦੀ ਸੀਗੀ ਤੇ ਉੱਥੋਂ ਇਹਨਾਂ ਦਾ ਫਿਰ ਰਿਲੇਸ਼ਨ ਬਿਲਡਅਪ ਹੋਇਆ ਸੀ।
ਕਿੰਨੇ ਕੁ ਟਾਈਮ ਦਾ ਰਿਲੇਸ਼ਨ?
ਇਹਨਾਂ ਦਾ ਰਿਲੇਸ਼ਨ ਤਕਰੀਬਨ 8 ਮਹੀਨੇ ਦਾ।
ਤਾਂ ਕਲਯੁਗੀ ਮਾਂ ਨੇ ਆਪਣੀ ਲੜਕੀ ਨੂੰ ਮਰਵਾਉਣ ਲਈ ਆਪਣੇ ਆਸ਼ਿਕ ਸਤਨਾਮ ਨਾਲ ਪਲੈਨਿੰਗ ਬਣਾਈ। ਕਰੀਬ ਇੱਕ ਹਫ਼ਤੇ ਪਲੈਨਿੰਗ ਚੱਲੀ ਤੇ ਮੌਕਾ ਦੇਖਦੇ ਹੀ ਸਤਨਾਮ ਸਿੰਘ ਘਰ ਵਿੱਚ ਦਾਖਲ ਹੋ ਗਿਆ। ਘਰ ਵਿੱਚ ਜਦੋਂ ਅਨੂ ਐਂਟਰ ਹੋਈ ਤਾਂ ਉਸਨੇ ਪਹਿਲਾਂ ਅਨੂ ਦੇ ਅੱਖਾਂ ਵਿੱਚ ਮਿਰਚਾਂ ਪਾਈਆਂ ਅਤੇ ਉਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਅਨੂ ਦੀ ਮਾਤਾ ਘਰੋਂ ਪਹਿਲਾਂ ਹੀ ਇੱਕ ਦਿਨ ਆਪਣੀ ਲੜਕੀ ਕੋਲ ਚਲੀ ਗਈ ਤਾਂ ਕਿ ਕਿਸੇ ਨੂੰ ਵੀ ਸ਼ੱਕ ਨਾ ਹੋਵੇ ਕਿ ਕਤਲ ਉਸ ਵੱਲੋਂ ਕਰਵਾਇਆ ਗਿਆ ਹੈ। ਪਰ ਹੁਣ ਪੁਲਿਸ ਨੇ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਹੈ। Bureau report, Central Punjab TV.